ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਤਾਰੀਫ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ ਪਰਮੇਸ਼ਰ ਜੀ, ਤੁਹਾਡੀ ਦਇਆ, ਤੁਹਾਡਾ ਫਜ਼ਲ ਕਾਫੀ ਹੈ। ਮੇਰੇ ਮਹਾਨ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ, ਉੱਥੇ ਮੈਂ ਹਾਜ਼ਰ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਮਹਿਸੂਸ ਕਰ ਰਹੇ ਹਾਂ ਤੁਸੀਂ ਹਾਜ਼ਰ ਜੀ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਸਭ ਜਿੰਨੇ ਪਿਤਾ ਇੱਕ ਮਨ ਹੋ ਕੇ ਪਿਤਾ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਖੁਦਾ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਖੁਦਾ, ਉੱਤਰ ਦਿੱਤਾ। ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ। ਜੋ ਮੇਰੇ ਮਹਾਨ ਪਰਮੇਸ਼ਰ ਵਚਨ ਖੁਦਾ ਅੱਜ ਤੁਸੀਂ ਦੇਣ ਜਾ ਰਹੇ ਜੀ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਵਿਸ਼ਵਾਸ ਕਰਦੇ ਹਾਂ ਪਿਤਾ, ਸਾਡਾ ਪਿਤਾ ਪਰਮੇਸ਼ਰ ਜੀਵਨ ਸੇਮ ਨਹੀਂ ਹੈਗਾ, ਕਿਉਂਕਿ ਖੁਦਾ ਤੁਸੀਂ ਸਾਡੇ ਜੀਵਨ 'ਚ ਅਦਭੁਤ ਟੈਸਟਮਨੀਆਂ ਨਾਲ ਖੜੇ ਕਰ ਚੁੱਕੇ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਯੋਹੰਨਾ ਅੱਠ ਬਾਬ ਬਾਰਾਂ ਵਚਨ 'ਚ। ਹਾਲੇਲੂਇਆ। ਉਪਰੰਤ ਯਿਸੂ ਨੇ ਫਿਰ ਉਹਨਾਂ ਨੂੰ ਆਖਿਆ ਕਿ ਜਗਤ ਦਾ ਚਾਨਣ ਮੈਂ ਹਾਂ। ਜਿਹੜਾ ਮੇਰੇ ਪਿੱਛੇ ਹੋ ਤੁਰਦਾ ਹੈ, ਉਹ ਹਨੇਰੇ ਵਿੱਚ ਕਦਾ ਨਾ ਚੱਲੇਗਾ, ਸਗੋਂ ਉਹਦੇ ਕੋਲ ਜੀਵਨ ਦਾ ਚਾਨਣ ਹੋਵੇਗਾ। ਹਾਲੇਲੂਇਆ। ਹਾਲੇਲੂਇਆ। ਦੇਖੋ ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ ਹੈ, ਜੋ ਮੇਰੇ ਪਿੱਛੇ ਹੋ, ਜਗਤ ਦਾ ਚਾਨਣ ਮੈਂ ਹਾਂ, ਜੋ ਮੇਰੇ ਪਿੱਛੇ ਹੋ ਕੇ ਚੱਲੇਗਾ ਨਾ, ਉਹ ਹਨੇਰੇ ਵਿੱਚ ਕਦੀ ਨਹੀਂ ਰਹੇਗਾ। ਜਦੋਂ ਅਸੀਂ ਪਰਮੇਸ਼ਰ ਦੇ ਮਗਰ ਹੋ ਕੇ ਕਲੀਸਿਆ ਚੱਲਦੇ ਹਾਂ ਨਾ, ਤਾਂ ਪਰਮੇਸ਼ਰ ਸਾਨੂੰ ਕੀ ਕਰਦਾ? ਚਾਨਣ ਦਿਖਾਉਂਦਾ, ਬਿਮਾਰੀਆਂ ਚੋਂ ਕੱਢਦਾ, ਦੁੱਖਾਂ ਚੋਂ ਕੱਢਦਾ ਏ, ਜੋ ਸਾਡੇ ਤੇ ਮੁਸੀਬਤਾਂ ਆਉਣ ਪੈਂਦੀਆਂ ਯਹੋਵਾ ਉਹਨਾਂ ਚੋਂ ਕੱਢਦਾ ਏ, ਸਾਨੂੰ ਰਾਹ ਦਿੰਦਾ ਏ, ਆਪਣੇ ਸਵਰਗੀ ਦੂਤ ਭੇਜਦਾ ਹੈ, ਕਿਉਂਕਿ ਪਰਮੇਸ਼ਰ ਨੇ ਕਿਹਾ ਏ ਜਗਤ ਦਾ ਚਾਨਣ ਮੈਂ ਹਾਂ। ਜੇ ਪਰਮੇਸ਼ਰ ਨੇ ਚੰਨ ਜਗਤ ਦਾ ਚਾਨਣ ਕਿਹਾ ਹੈ ਮੈਂ ਵਾਂ, ਤਾਂ ਫਿਰ ਸਾਨੂੰ ਪਰਮੇਸ਼ਰ ਦੇ ਮਗਰ ਹੋ ਕੇ ਕਲੀਸਿਆ ਚੱਲਣਾ ਪਏਗਾ, ਕਿਉਂਕਿ ਪਰਮੇਸ਼ਰ ਨੇ ਕਿਹਾ ਹਨੇਰੇ ਵਿੱਚ ਕਦਾ ਨਹੀਂ ਰਹੇਗਾ, ਜੀਵਨ ਦਾ ਚਾਨਣ ਮੈਂ ਹਾਂ। ਹਾਲੇਲੂਇਆ। ਜਦੋਂ ਅਸੀਂ ਬਿਮਾਰੀਆਂ ਚੋਂ, ਲਾਚਾਰੀਆਂ ਚੋਂ ਨਿਕਲ ਜਾਂਦੇ ਹਾਂ, ਯਹੋਵਾ ਸਾਨੂੰ ਕੱਢ ਲੈਂਦਾ ਹੈ, ਤੇ ਅਸੀਂ ਕੀ ਕਹਿ ਦਿੰਦੇ ਹਾਂ? ਸਾਨੂੰ ਯਹੋਵਾ ਨੇ ਥੋੜ੍ਹਾ ਕੱਢਿਆ ਵਾ, ਅਸੀਂ ਤਾਂ ਆਪੇ ਠੀਕ ਹੋ ਗਏ, ਸਾਨੂੰ ਤੇ ਮੈਂ ਤੇ ਉੱਦਾਂ ਹੀ ਠੀਕ ਹੋ ਗਈ। ਅਸੀਂ ਫਿਰ ਕੀ ਕਰਦੇ ਹਾਂ? ਅਸੀਂ ਚਰਚ 'ਚ ਗਵਾਹੀ ਦਿੰਦੇ ਹਾਂ, ਸ਼ਰਮਦੇ ਹਾਂ, ਝੱਕਦੇ ਹਾਂ। ਫਿਰ ਅਸੀਂ ਕੀ ਕਹਿੰਦੇ ਹਾਂ ਵੀ ਨਹੀਂ, ਮੈਂ ਤੇ ਆਪੇ ਇਹ ਕੰਮ ਕੀਤਾ ਤੇ ਸਹੀ ਹੋ ਗਿਆ।
ਨਹੀਂ ਕਲੀਸਿਆ, ਜੇ ਪਰਮੇਸ਼ਰ ਨੇ ਸਾਨੂੰ ਕਿਹਾ ਹੈ ਤਾਂ ਅਸੀਂ ਪਰਮੇਸ਼ਰ ਪਿੱਛੇ ਹੋ ਕੇ ਚੱਲਣਾ ਹੈ। ਜਦੋਂ ਅਸੀਂ ਪਿੱਛੇ ਹੋ ਕੇ ਚੱਲਦੇ ਹਾਂ, ਵੱਡੀਆਂ ਬਰਕਤਾਂ ਨੂੰ ਪਾਉਂਦੇ ਹਾਂ, ਆਸ਼ੀਸ਼ ਨੂੰ ਪਾਉਂਦੇ ਹਾਂ, ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਹੁੰਦੀ ਸਾਡੇ ਕੋਲ। ਕਿਉਂਕਿ ਪਰਮੇਸ਼ਰ ਦਾ ਵਚਨ ਕੀ ਕਹਿੰਦਾ? ਧਰਤੀ ਆਕਾਸ਼ ਟਲ ਸਕਦਾ ਪਰ ਮੇਰਾ ਵਚਨ ਕਦੀ ਨਹੀਂ ਟਲੇਗਾ। ਕਿਉਂਕਿ ਪਰਮੇਸ਼ਰ ਵਾਅਦੇ ਦਾ ਪੱਕਾ ਹੈ ਕਲੀਸਿਆ। ਜਦੋਂ ਅਸੀਂ ਪਰਮੇਸ਼ਰ ਦੇ ਵਾਅਦੇ ਤੇ ਚੱਲਦੇ ਹਾਂ, ਹਾਂ ਪਰਮੇਸ਼ਰ, ਮੈਂ ਵਿਸ਼ਵਾਸ ਕਰਦੀ ਹਾਂ ਵੀ ਤੂੰ ਜਗਤ ਦਾ ਚਾਨਣ ਹੈ, ਮੈਂ ਤੇਰੇ ਪਿੱਛੇ ਹੋ ਕੇ ਚੱਲਦੇ ਹਾਂ। ਮੈਨੂੰ ਪਤਾ ਮੈਨੂੰ ਹਨੇਰੇ ਵਿੱਚ ਮੈਂ ਨਹੀਂ ਡਿੱਗਾਂਗੀ, ਮੈਂ ਹਨੇਰੇ ਵਿੱਚ ਨਹੀਂ ਚੱਲਾਂਗੀ, ਮੈਂ ਤੇਰੇ ਵਚਨਾਂ ਤੇ ਚੱਲਾਂਗੀ। ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਹੈ ਕਿਹੜੇ ਮਾਰਗ ਤੇ ਚੱਲਣਾ, ਕਿਸ ਤਰ੍ਹਾਂ ਚੱਲਣਾ ਹੈ, ਕਿਸ ਤਰ੍ਹਾਂ ਅਸੀਂ ਰਹਿਣਾ ਹੈ, ਕਿਸ ਤਰ੍ਹਾਂ ਅਸੀਂ ਬਹਿਣਾ ਹੈ, ਕਿਸ ਤਰ੍ਹਾਂ ਕਿਸੇ ਨੂੰ ਅਸੀਂ ਗਾਈਡ ਕਰਨਾ ਹੈ। ਹਾਲੇਲੂਇਆ। ਪਰਮੇਸ਼ਰ ਜਿਨ੍ਹਾਂ ਨੂੰ ਸਮਝ ਨਹੀਂ ਹੈਗੀ, ਬੁੱਧੀਹੀਨ ਹੈ, ਪਰਮੇਸ਼ਰ ਦਾ ਵਚਨ ਉਹਨਾਂ ਨੂੰ ਬੁੱਧੀ ਦਿੰਦਾ ਹੈ। ਕਿਉਂਕਿ ਪਰਮੇਸ਼ਰ ਜੋ ਵਾਅਦੇ ਪਰਮੇਸ਼ਰ ਨੇ ਕੀਤੇ ਕਲੀਸਿਆ, ਉਹ ਪੂਰੇ ਕਰਦਾ ਹੈ। ਤੇ ਅੱਜ ਉਹ ਵਾਅਦੇ ਤੁਹਾਡੇ ਜੀਵਨ 'ਚ ਪੂਰੇ ਹੋਣ ਜਾ ਰਹੇ ਯਿਸੂ ਦੇ ਨਾਮ 'ਚ। ਤੁਸੀਂ ਹਨੇਰੇ ਵਿੱਚ ਨਹੀਂ ਰਹੋਗੇ, ਪਰਮੇਸ਼ਰ ਦੇ ਮਗਰ ਚੱਲੋਗੇ, ਚਾਨਣੇ ਜੋ ਪਰਮੇਸ਼ਰ ਦਾ ਵਚਨ ਦਿਖਾ ਰਿਹਾ ਉਹ ਦੇਖੋਗੇ, ਜੋ ਵਚਨ ਪਰਮੇਸ਼ਰ ਦਾ ਵਚਨ ਦੱਸ ਰਿਹਾ ਉੱਥੇ ਚੱਲੋਗੇ। ਮੈਂ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਸੇਮ ਨਹੀਂ ਜੇ, ਤੁਸੀਂ ਬਲੈਸ ਜੇ। ਤੁਹਾਡੇ ਜੀਵਨ 'ਚ ਹਨੇਰੇ ਨਿਕਲ ਚੁੱਕੇ ਨੇ, ਬਿਮਾਰੀਆਂ ਨਿਕਲ ਚੁੱਕੀਆਂ, ਦੁੱਖ ਨਿਕਲ ਚੁੱਕੇ ਨੇ, ਪਰਮੇਸ਼ਰ ਦੇ ਮਗਰ ਹੋ ਕੇ ਚੱਲ ਚੁੱਕੇ ਸੀ, ਤੁਸੀਂ ਚਾਨਣ ਨੂੰ ਪਾ ਲਿਆ। ਹਾਲੇਲੂਇਆ, ਆਮੀਨ। Hallelujah, hallelujah, hallelujah. ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ, ਮੇਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ। ਅਸੀਂ ਪਿਤਾ ਪਰਮੇਸ਼ਰ ਵਿਸ਼ਵਾਸ ਕਰਦੇ ਹਾਂ ਪ੍ਰਭੂ ਜੀ, ਅਸੀਂ ਤੁਹਾਡੇ ਮਗਰ ਹੋ ਕੇ ਚੱਲਾਂਗੇ, ਅਸੀਂ ਹਨੇਰੇ 'ਚ ਨਹੀਂ ਚੱਲਾਂਗੇ ਖੁਦਾ, ਅਸੀਂ ਤੁਹਾਡੇ ਮਗਰ ਹੋ ਕੇ ਚੱਲਾਂਗੇ। ਮੇਰੇ ਮਹਾਨ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ, ਅਸੀਂ ਬਿਮਾਰੀਆਂ ਤੋਂ ਆਜ਼ਾਦ ਪਾ ਲਿਆ, ਅਸੀਂ ਹੀਲ ਹੋ ਚੁੱਕੇ ਹਾਂ, ਸਾਡੀਆਂ ਗਰੀਬੀ ਦੇ ਸ਼ਰਾਪ ਟੁੱਟ ਚੁੱਕੇ ਨੇ, ਸਾਡੇ ਪੀੜ੍ਹੀਆਂ ਦੇ ਸ਼ਰਾਪ ਟੁੱਟ ਚੁੱਕੇ ਨੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਮੇਰੇ ਮਹਾਨ ਪਰਮੇਸ਼ਰ, ਕਿਉਂਕਿ ਜਗਤ ਦਾ ਚਾਨਣ ਤੁਸੀਂ ਜੇ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡੇ ਮਗਰ ਹੋ ਕੇ ਚੱਲ ਰਹੇ ਹਾਂ ਮੇਰੇ ਮਹਾਨ ਪਰਮੇਸ਼ਰ। ਸਾਡੇ ਗਲਤੀਆਂ ਗੁਨਾਹ ਤੋਂ ਪਿਤਾ ਪਰਮੇਸ਼ਰ ਆਪਣੇ ਘੁੱਟਨੇ ਤੇ ਆਣ ਕੇ ਅਸੀਂ ਪਿਤਾ ਅੰਗੀਕਾਰ ਕਰਦੇ ਹਾਂ ਵੀ ਅਸੀਂ ਅੱਗੇ ਤੋਂ ਪਿਤਾ ਪਰਮੇਸ਼ਰ ਹਨੇਰੇ ਵੱਲ ਨਹੀਂ ਜਾਵਾਂਗੇ ਖੁਦਾ। ਅਸੀਂ ਸਭ ਜਣੇ ਪਿਤਾ ਪਰਮੇਸ਼ਰ ਇੱਕ ਮਨ ਹੋ ਕੇ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਜੀ, ਸਾਡੇ ਮਨਾਂ ਨੂੰ ਬਦਲੋ ਮੇਰੇ ਮਹਾਨ ਪਰਮੇਸ਼ਰ, ਸਾਡੇ ਤੇ ਦਇਆ ਕਰੋ ਪਿਤਾ, ਸਾਡੇ ਹਾਲਾਤ ਨੂੰ ਚੇਂਜ ਕਰੋ ਪਰਮੇਸ਼ਰ। ਕਿਉਂਕਿ ਪਿਤਾ ਤੁਹਾਡੇ ਵਚਨ ਚ ਕਿਹਾ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਪਿਤਾ ਪਰਮੇਸ਼ਰ, ਸਭ ਇੱਕ ਮਨ ਹੋ ਕੇ ਮੰਗ ਰਹੇ ਹਾਂ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਜੀ, ਤੁਸੀਂ ਸਾਨੂੰ ਦੇ ਚੁੱਕੇ ਜੇ, ਆਸ਼ੀਸ਼ ਬਰਕਤ ਦੇ ਚੁੱਕੇ ਜੇ ਖੁਦਾ। ਅਸੀਂ ਮੇਰੇ ਮਹਾਨ ਪਰਮੇਸ਼ਰ ਜੀਵਨ ਦਾ ਤੁਸੀਂ ਸੋਤੇ ਜੇ ਮੇਰੇ ਮਹਾਨ ਪਰਮੇਸ਼ਰ। ਮੇਰੇ ਮਹਾਨ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਜੀ, ਤੁਸੀਂ ਪਿਤਾ ਪਰਮੇਸ਼ਰ ਸਾਡੇ ਜੀਵਨ ਨੂੰ ਬਦਲ ਚੁੱਕੇ ਜੇ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡੀ ਤਾਰੀਫ ਕਰਦੇ ਹਾਂ ਜੋ ਪਿਤਾ ਪਰਮੇਸ਼ਰ ਅੱਜ ਤੁਸੀਂ ਵਚਨ ਸਾਨੂੰ ਦਿੱਤਾ। ਮੇਰੇ ਮਹਾਨ ਪਰਮੇਸ਼ਰ, ਸਾਡੇ ਦਿਲ ਦੀਆਂ ਮਾਸ ਪੱਟੀਆਂ ਤੇ ਲਿਖਿਆ ਜਾਵੇ, ਸ਼ੈਤਾਨ ਚੁਰਾਣਾ ਆਵੇ ਤੇ ਚੁਰਾ ਨਾ ਸਕੇ। ਮੇਰੇ ਮਹਾਨ ਪਰਮੇਸ਼ਰ, ਅਸੀਂ ਪਿਤਾ ਪਰਮੇਸ਼ਰ ਆਪ ਤੇ ਸੁਣਿਆ ਸੀ, ਹੋਰਾਂ ਦਾ ਕਾਰਨ ਬਣ ਜਾਈਏ ਸੁਣਾਉਣ ਦਾ। ਮੇਰੇ ਮਹਾਨ ਪਰਮੇਸ਼ਰ ਖੁਦਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੁਸੀਂ ਦਇਆਵਾਨ ਪਰਮੇਸ਼ਰ ਜੀ ਪਿਤਾ, ਤੁਸੀਂ ਸਾਡੀਆਂ ਪਿਤਾ ਪਰਮੇਸ਼ਰ ਗਲਤੀਆਂ ਗੁਨਾਹਾਂ ਨੂੰ ਮਾਫ ਕੀਤਾ ਪ੍ਰਭੂ ਜੀ। ਤੁਸੀਂ ਸਾਡਾ ਇੰਨਾ ਪਿਆਰ ਕੀਤਾ ਪਿਤਾ, ਆਪਣਾ ਇਕਲੌਤਾ ਪੁੱਤਰ ਤੁਸੀਂ ਬਹਾ ਦਿੱਤਾ। ਕਿਉਂਕਿ ਮੇਰੇ ਮਹਾਨ ਪਰਮੇਸ਼ਰ ਤੁਹਾਡਾ ਕੋਈ ਗੁਨਾਹ ਨਹੀਂ ਸੀ, ਤੁਹਾਡਾ ਕੋਈ ਪਿਤਾ ਪਰਮੇਸ਼ਰ ਪਾਪ ਨਹੀਂ ਸੀ। ਸਾਡੇ ਗੁਨਾਹ ਸਾਡੇ ਪਾਪਾਂ ਲਈ ਆਪਣਾ ਇਕਲੌਤਾ ਪੁੱਤਰ ਬਹਾ ਦਿੱਤਾ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਕਿਉਂਕਿ ਪਿਤਾ ਤੁਹਾਡੇ ਵਚਨ 'ਚ ਲਿਖਿਆ ਹੈ, ਨਾ ਡਰੋ ਨਾ ਘਬਰਾਓ, ਮੈਂ ਸੈਨਾ ਦਾ ਯਹੋਵਾ ਰਾਫਾ ਚੰਗਾ ਕਰਨ ਵਾਲਾ। ਪ੍ਰਭੂ ਜੀ, ਨਾ ਅਸੀਂ ਡਰਦੇ ਨਾ ਅਸੀਂ ਘਬਰਾਉਂਦੇ ਹਾਂ, ਅਸੀਂ ਵਿਸ਼ਵਾਸ ਕਰਨੇ ਹਾਂ ਸੈਨਾ ਦੇ ਯਹੋਵਾ ਤੁਸੀਂ ਸਾਡੇ ਨਾਲ ਜੀ। ਮੇਰੇ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੁਹਾਡੇ ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਉੱਥੇ ਮੈਂ ਹਾਜ਼ਰ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਬਹੁਤ ਜੀਨੇ ਖੁਦਾਵੰਦ ਤੁਹਾਡੀ ਹਜ਼ੂਰੀ 'ਚ ਇਕੱਠੇ ਹਾਂ ਖੁਦਾ। ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਜੀ, ਤੁਸੀਂ ਸਾਡੇ ਮਨਾਂ ਨੂੰ ਚੇਂਜ ਕਰ ਰਹੇ ਜੇ, ਸਾਡੇ ਹਾਲਾਤ ਨੂੰ ਚੇਂਜ ਕਰ ਚੁੱਕੇ ਜੇ, ਸਾਡੇ ਰਾਸਤੇ ਨੂੰ ਓਪਨ ਕਰ ਚੁੱਕੇ ਜੇ, ਆਪਣੇ ਸਵਰਗੀ ਦੂਤ ਪਿਤਾ ਪਰਮੇਸ਼ਰ ਸਾਡੇ ਅੱਗੇ ਭੇਜੇ ਨੇ ਖੁਦਾ। ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਪ੍ਰਭੂ ਜੀ। ਪ੍ਰਭੂ ਜੀ, ਜੋ ਇਸ ਵਚਨ ਨੂੰ ਸੁਣਨ ਮੇਰੇ ਮਹਾਨ ਪਰਮੇਸ਼ਰ, ਪ੍ਰਾਰਥਨਾ ਨੂੰ ਸੁਣਨ ਪਿਤਾ ਤੇ ਚੱਲਣ ਵਾਲੇ ਬਣ ਜਾਣ ਖੁਦਾ। ਮੇਰੇ ਮਹਾਨ ਪਰਮੇਸ਼ਰ, ਜੋ ਸੁਣ ਕੇ ਪਿਤਾ ਪਰਮੇਸ਼ਰ ਅੱਗੇ ਤੱਕ ਸ਼ੇਅਰ ਕਰਨ ਖੁਦਾ, ਅੱਗੇ ਤੱਕ ਪਹੁੰਚਾਉਣ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦੇ ਜੀਵਨ ਨੂੰ ਪਿਤਾ ਪਰਮੇਸ਼ਰ ਆਸ਼ੀਸ਼ ਬਰਕਤ ਨਾਲ ਭਰ ਦਿਓ ਪਿਤਾ, ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਘਟੀ ਨਾ ਰਵੇ, ਕਿਉਂਕਿ ਪਿਤਾ ਤੁਹਾਡੇ ਵਚਨ ਨੂੰ ਪੂਰਾ ਕਰ ਰਹੇ ਨੇ। ਤੁਸੀਂ ਕਿਹਾ ਪਿਤਾ ਪ੍ਰਚਾਰ ਕਰੋ ਖੁਦਾ, ਪ੍ਰਚਾਰ ਕਰ ਰਹੇ ਨੇ ਖੁਦਾ। ਮੇਰੇ ਮਹਾਨ ਪਰਮੇਸ਼ਰ, ਵੀਡੀਓ ਸ਼ੇਅਰ ਕਰਕੇ ਖੁਦਾ ਤੁਹਾਡਾ ਵਚਨ ਅੱਗੇ ਤੱਕ ਪਹੁੰਚਾ ਰਹੇ ਨੇ ਪਿਤਾ। ਮੇਰੇ ਮਹਾਨ ਪਿਤਾ ਪਰਮੇਸ਼ਰ ਖੁਦਾ, ਇਹਨਾਂ ਤੇ ਦਇਆ ਕਰੋ, ਰਹਿਮਤ ਕਰੋ। ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ ਤੁਸੀਂ ਦਇਆ ਰਹਿਮਤ ਕਰ ਚੁੱਕੇ ਜੀ ਖੁਦਾ, ਇਹਨਾਂ ਦੇ ਰਾਸਤੇ ਨੂੰ ਓਪਨ ਕੀਤਾ ਮੇਰੇ ਮਹਾਨ ਪਰਮੇਸ਼ਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੀ ਤਾਰੀਫ ਕਰਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। God bless you all.